ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲਾਤ ਜਿਹੜੇ ਆ ਉਹ ਨਾਜ਼ੁਕ ਹੁੰਦੇ ਜਾ ਰਹੇ ਆ। ਅੱਜ ਅ, ਅਬਦੁੱਲਾਪੁਰ ਪਿੰਡ ਦੇ ਵਿੱਚ ਕੱਲ੍ਹ ਨਾਲੋਂ ਪਾਣੀ ਜੇ ਦੇਖਿਆ ਜਾਵੇ ਤਾਂ ਦੋ ਫੁੱਟ ਪਾਣੀ ਵੱਧ ਚੁੱਕਾ। ਹੁਣ ਜਿਹੜਾ ਚੱਕੀ ਬੈਂਕ ਤੋਂ ਬਹੁਤ ਜ਼ਿਆਦਾ ਬਹੁਤਾਤ ਪਾਣੀ ਬਿਆਸ ਦਰਿਆ ਦੇ ਵਿੱਚ ਪੈ ਚੁੱਕਾ, ਪਾਣੀ ਦਾ ਪੱਧਰ ਹੋਰ ਵੱਧਦਾ ਜਾ ਰਿਹਾ ਤੇ ਪਿੱਛੋਂ ਪ੍ਰਸ਼ਾਸਨ ਵੱਲੋਂ ਵੀ ਇਹ ਇਹ ਅਲਰਟ ਆ ਚੁੱਕਾ ਵੀ ਪਾਣੀ ਜਿਹੜਾ ਅੱਜ ਰਾਤ ਤੱਕ ਇੱਥੇ ਪਹੁੰਚੂਗਾ ਤੇ ਪਾਣੀ ਦਾ ਪੱਧਰ ਵਧਣਾ ਹੈ ਵਧਣਾ, ਤੇ ਪਿੰਡ ਦੇ ਵਿੱਚੋਂ ਜਿਹੜੇ ਲੋਕ ਹੈਗੇ ਆ ਉਹਨਾਂ ਨੂੰ ਅਪੀਲ ਕਰਕੇ ਬਾਹਰ ਲਿਆਂਦਾ ਜਾਵੇ ਤੇ ਪਸ਼ੂ ਜਿਹੜੇ ਆ ਉਹ ਵੀ ਬਾਹਰ ਲਿਆਂਦੇ ਜਾਣ। ਇੱਥੋਂ ਤੱਕ ਫਿਰ ਜਿਹੜਾ ਦੇ ਹੁਣ ਇੱਥੇ ਅਬਦੁੱਲਾਪੁਰ ਘਰਾਂ ਦੇ ਵਿੱਚ ਤੂੜੀ ਜਿਹੜੇ ਪੱਠੇ ਉਹ ਤਾਂ ਖਰਾਬ ਹੋਣੇ ਹੀ ਹੋਣੇ ਆ, ਕਿਉਂ ਪਾਣੀ ਵੜੂਗਾ। ਪਹਿਲਾਂ ਹੀ ਕਈਆਂ ਦੇ ਵੜ ਚੁੱਕਾ, ਤੂੜੀ ਖਰਾਬ ਹੋ ਚੁੱਕੀ ਆ, ਪੱਠਿਆਂ ਦੀ ਵੀ ਖਰਾਬ ਹੋ ਚੁੱਕਿਆ। ਤੇ ਅੱਜ ਸਾਡੇ ਕੋਲ ਸਾਡੇ ਕੇਸੋਪੁਰ ਤੋਂ ਜੁਝਾਰ ਭਾਜੀ ਹੁਣੀ, ਗੋਪੀ ਵੀਰ ਹੁਣੀ ਸਾਰੇ ਹੀ ਜਿਹੜੇ ਅੱਜ ਪਹੁੰਚੇ ਆ। ਇਹ ਤੂੜੀ ਤਕਰੀਬਨ ਪੱਚੀ ਕੁਆਂਟਲ ਦੇ ਲਗਭਗ ਤੂੜੀ ਦੀ ਸੇਵਾ ਜਿਹੜੀ ਉਹ ਲੈ ਕੇ ਆਏ ਆ। ਤੇ ਮੈਂ ਧੰਨਵਾਦ ਕਰਦਾ ਸਾਰੇ ਕੇਸੋਪੁਰ ਪਿੰਡ ਦੇ ਸਾਰੇ ਨਗਰ ਦੀ, ਕਿਉਂਕਿ ਆਪਣੇ ਭਰਾਵਾਂ ਦੇ ਨਾਲ ਖੜਨਾ ਚਾਹੀਦਾ ਜੋ ਅੱਜ, ਕਿਉਂਕਿ ਸਾਡਾ ਇਲਾਕਾ ਆ, ਸਾਡਾ ਏਰੀਆ ਆ, ਜਿੱਥੇ ਜੇ ਇਹੋ ਜਿਹੀ ਆਫਤ ਆਉਂਦੀ ਆ ਤੇ ਸਾਨੂੰ ਇਕਜੁੱਟ ਹੋ ਕੇ ਉਹਦੇ ਨਾਲ ਲੜਨਾ ਚਾਹੀਦਾ ਇਹਨਾਂ ਭਰਾਵਾਂ ਦੇ ਨਾਲ, ਜੇ ਇਹਨਾਂ ਦੀ ਮੁਸ਼ਕਲ ਕੋਈ ਹੱਲ ਹੋ ਸਕਦੀ ਆ। ਤੇ ਹਾਲਾਤ ਜਿਹੜੇ ਆ ਉਹ ਤੁਹਾਨੂੰ ਨਾਲ ਦੀ ਨਾਲ ਦੱਸਦੇ ਰਵਾਂਗੇ। ਮੇਰੇ ਨਾਲ ਰੰਮੀ ਭਾਜੀ ਹੁਣੀ ਆਏ ਆ, ਸਾਡੇ ਲਾਡੀ ਬੁੱਟਰ, ਸਤਵੀਰ ਸਰਬ ਤੇ ਗੋਲਡੀ ਭਾਜੀ ਇਹ ਵੀ ਨਾਲ ਪਹੁੰਚੇ ਆ। ਸਾਡੀ ਇੱਕ ਟੀਮ ਆ, ਜਦੋਂ ਵੀ ਇਹਨਾਂ ਨੂੰ ਆਵਾਜ਼ ਦੇਈਦੀ ਆ ਸਾਰਿਆਂ ਨੂੰ ਉਦੋਂ ਇਹ ਆ ਖੜਦੇ ਆ, ਮੋਢੇ ਨਾਲ ਮੋਢਾ ਜੋੜ ਕੇ ਕਹੋ ਚਲੋ ਅਸੀਂ ਫਰੰਟ ਲਾਈਨ ਤੇ ਆਏ, ਸਾਡੇ ਪਿੱਛੇ ਜਿਹੜੀ ਗੱਲ ਕਹੀਏ ਵੀ ਪਿੱਛੇ ਬੈਕ ਬੋਨ ਜਿਹਨੂੰ ਕਹਿੰਦੇ ਰੀੜ੍ਹ ਦੀ ਹੱਡੀ, ਤੋਂ ਇਹ ਇਹ ਲੋਕ ਆ ਜਦੋਂ ਵੀ ਮਰਜ਼ੀ ਆਵਾਜ਼ ਦਈਏ ਉਦੋਂ ਹੀ ਸਾਡੇ ਨਾਲ ਆਣ ਕੇ ਖੜਦੇ ਆ। ਬਾਹੂਪੁਰ ਸੇਵਾਵਾਂ ਚੱਲਦੀਆਂ ਸੀ ਤੇ ਉੱਥੇ ਵੀ ਸੇਵਾਵਾਂ ਚੱਲ ਰਹੀਆਂ, ਉੱਥੇ ਵੀ ਜੇ ਤੂੜੀ ਦੀ ਲੋੜ ਪੈਂਦੀ ਆ ਜਿੰਨੀ ਕਿ ਇੱਥੇ ਲੋੜ ਆ, ਬਾਕੀ ਜਿਹੜੀ ਬਾਹੂਪੁਰ ਆਪਾਂ ਉੱਥੇ ਗੱਲ ਕਰਕੇ ਉਹਨਾਂ ਕੋਲ ਭੇਜਾਂਗੇ। ਬਾਕੀ ਜ਼ਰੂਰ ਤੁਹਾਨੂੰ ਹਾਲਾਤ ਦਿਖਾਲਦੇ ਰਵਾਂਗੇ, ਜੇ ਕਿਸੇ ਚੋ- ਚੀਜ਼ ਦੀ ਲੋੜ ਹੈਗੀ ਆ ਤੇ ਉਹ ਪੁੱਛ ਕੇ ਆਓ, ਐਦਾਂ ਨਹੀਂ ਆਪਣੇ ਕੋਲੋਂ ਜੇ ਪਾਣੀ ਦੀ ਲੋੜ ਆ ਤੇ ਲੋਕ ਪਾਣੀ ਲਈ ਆਉਂਦੇ ਆ। ਅੱਜ ਸਾਡੇ ਕੋਲ ਪਾਣੀ ਦਾ ਇੱਕ ਵੱਡਾ ਟੈਂਪੂ ਆ ਗਿਆ ਤੇ ਪਾਣੀ ਲੋੜ ਹੀ ਨਹੀਂ ਹੈਗੀ, ਪਾਣੀ ਇੱਥੇ ਬੋਰ ਠੀਕ ਆ, ਪਾਣੀ ਦੀ ਲੋੜ ਸੀ ਬਾਹੂਪੁਰ ਪਾਣੀ ਪਿਆ ਸੀ, ਹੁਣ ਉੱਥੇ ਪਾਣੀ ਵਾਧੂ ਪਹੁੰਚ ਗਿਆ, ਸਾਡੇ ਕੋਲ ਲੋਕ ਭੇਜੀ ਜਾਂਦੇ। ਮੇਰੀ ਬੇਨਤੀ ਹੈ ਜਿਹੜਾ ਦਸਵੰਧ ਦਾ ਪੈਸਾ ਉਹ ਵਿਅਰਥ ਨਾ ਜਾਵੇ, ਨਾ ਗਲਤ ਪਾਸੇ ਨਾ ਲੱਗੇ, ਜਿਹੜੀ ਲੋੜਵੰਦ ਆ ਉਹਨਾਂ ਕੋਲ ਚੀਜ਼ ਪਹੁੰਚੇ। ਤੇ ਹੁਣ ਪਾਣੀ ਸਾਡੇ ਕੋਲ ਵੱਡਾ ਗੱਡੀ ਭਾਜੀ ਪਈ ਆ ਰਮੀ ਭਾਜੀ, ਤੇ ਕੀ ਕਰਾਂਗੇ ਫਿਰ, ਔਖਾ ਹੋ ਜਾਂਦਾ ਨਾ ਕੰਮ, ਉਹ ਚੀਜ਼ ਦਾ ਫਾਇਦਾ ਨਹੀਂ ਕੋਈ ਵੀ, ਸੇਵਾ ਹੀ ਵਿਅਰਥ ਹੋ ਗਈ।
ਵਿਅਰਥ ਹੋ ਗਈ ਸੇਵਾ ਹੀ।
ਤਾਂ ਆਪਾਂ ਅ, ਪੁੱਛ ਕੇ ਲੈ ਕੇ ਆਈਏ ਤੇ ਸਾਨੂੰ ਇੱਕ ਨੰਬਰ ਬਾਨਵੇਂ ਛਿਹੱਤਰ ਦੋ ਸੌ ਸੌ ਨੰਬਰ ਆ, ਸਾਡੇ ਨੰਬਰ ਤੇ ਸੰਪਰਕ ਕਰੋ ਜੇ ਕਿਸੇ ਚੀਜ਼ ਦੀ ਲੋੜ ਆ, ਦੱਸੋ, ਸੇਵਾ ਕਰਨੀ ਚਾਹੁੰਦਾ, ਅਸੀਂ ਤੁਹਾਨੂੰ ਏਰੀਆ ਦੱਸ ਦਾਂਗੇ, ਅਸੀਂ ਤੁਹਾਨੂੰ ਆਹ ਚੀਜ਼ ਦੱਸ ਦਾਂਗੇ ਆਹ ਚੀਜ਼ ਦੀ ਲੋੜ ਆ। ਅਸਲ ਦੇ ਵਿੱਚ ਬਾਹੂਪੁਰ ਤੋਂ ਵੀ ਸਵੇਰੇ ਫੋਨ ਆ, ਉਹ ਕਹਿੰਦੇ ਸਾਨੂੰ ਬੰਨ ਬੰਨਣ 'ਚ ਸਾਡੀ ਹੈਲਪ ਕਰਿਓ, ਸਮਾਨ ਬਹੁਤ ਪਹੁੰਚ ਚੁੱਕਾ ਹੈ, ਸਮਾਨ ਨਾ ਲਿਆਓ ਨਾ ਲਿਆਓ, ਤੁਸੀਂ ਸਾਡੀ ਬੰਨ ਬੰਨਣੇ ਆ ਜਦੋਂ ਤੋਂ ਡੀਜ਼ਲ ਦੀ ਸੇਵਾ ਕਰਦੇ ਹੋ।
ਅਸੀਂ ਅੱਜ ਨਹੀਂ, ਅਸੀਂ ਇਹ ਦੋ ਹਜ਼ਾਰ ਤੇਈ ਚ ਵੀ ਅਪੀਲ ਕਰਦੇ ਹਾਂ, ਦੋ ਹਜ਼ਾਰ ਉੱਨੀ ਚ ਵੀ ਅਪੀਲ ਕਰਦੇ ਵੀ ਲੱਖਾਂ ਰੁਪਈਆ ਸਾਡਾ ਜਿਹੜਾ ਨਜਾਇਜ਼ ਵਿ- ਵਿਅਸਤ ਜਾਂਦਾ। ਅਸੀਂ ਅੱਜ ਤੱਕ ਜਿੰਨੀਆਂ ਵੀਡੀਓ ਕਿਸੇ ਨੂੰ ਅਪੀਲ ਨਹੀਂ ਕੀਤੀ ਆਹ ਚੀਜ਼ ਲੈ ਕੇ ਆਓ। ਸਾਨੂੰ ਪਤਾ ਹੈ ਹੀ ਨਹੀਂ, ਲੋੜ ਹੀ ਨਹੀਂ, ਅਸੀਂ ਕਿਉਂ ਅਪੀਲ ਕਰਨੀ, ਕਿਉਂ ਲੋਕਾਂ ਦਾ ਦਸਵੰਧ ਦਾ ਪੈਸਾ ਹੀ ਗਲਤ ਪਾਸੇ ਲਾਉਣਾ। ਹਾਂ, ਜਿਹੜੀ ਚੀਜ਼ ਦੀ ਲੋੜ ਆ, ਕੋਈ ਪਸ਼ੂਆਂ ਦੀ ਲੋੜ ਆ, ਉਹ ਅਸੀਂ ਪੱਠਿਆਂ ਦੇ ਆਉਂਦੇ ਪੱਠੇ ਦੇ ਦੇ ਰਹੇ ਹਾਂ। ਜਿਵੇਂ ਤੂੜੀ ਆ ਵੀ ਕਿਸੇ ਕਿਸੇ ਭਰਾ ਦੀ ਤੂੜੀ ਖਰਾਬ, ਉਹਨਾਂ ਨੂੰ ਦਿੱਤੀ ਜਾਊਗੀ। ਹੁਣ ਪਾਣੀ ਦੀ ਲੋੜ ਹੀ ਨਹੀਂ ਹੈਗੀ, ਬ੍ਰੈਡ ਆ ਗਿਆ, ਬ੍ਰੈਡਾਂ ਦੀ ਲੋੜ ਹੀ ਨਹੀਂ। ਲੰਗਰ ਪੱਕ ਰਿਹਾ, ਪੱਕਿਆ ਪਕਾਇਆ ਲੰਗਰ ਆਉਂਦਾ, ਆਪਾਂ ਕਿਉਂ ਬ੍ਰੈਡ ਲੈ ਕੇ ਆਉਣੇ, ਬ੍ਰੈਡ ਖਰਾਬ ਹੋ ਜਾਣੇ। ਇਸ ਕਰਕੇ ਬੇਨਤੀ ਆ, ਜਿਹਨੂੰ ਵੀ ਕਰਨਾ ਫੋਨ ਕਰਕੇ ਪੁੱਛ ਕੇ ਤਾਂ ਆਓ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।